ਛੇਵੀਂ ਦੀ।
ਉਹ ਚੱਲ ਪਾ ਦੇ ਜਿਹੜੀ ਵੀ, ਹੁਣ ਮੈਨੂੰ ਕਿਹੜੀ ਲੋੜ ਦੋ ਹਜ਼ਾਰ ਤੇਈ ਦੀ, ਹੁਣ ਚੌਵੀ ਚੜ ਗਿਆ ਵਾ।
ਓਏ ਮੈਂ
ਅੱਛਾ, ਅੱਧੀ ਅੱਧੀ ਕਰ ਲਾ, ਇੱਕ ਤਿੰਨ ਵੇ ਲੱਭ ਲੈਣਾ।
ਇਹ ਹੁਣ ਕੀ ਕਰਨ ਲੱਗਾ ਆ?
ਓਏ ਓਏ ਓਏ,
ਅੱਧੀ ਕਰ ਚੱਲ।
ਵੇਖ ਲੈਣਾ ਸੀਗਾ, ਕਾਪੀ ਪਾੜੀ ਜਾਂਦੇ ਜੇ।
ਕੋਈ ਨਾ, ਉਹ ਉਹ ਵਾਲੀ ਆ ਇੱਧਰ ਫਿਫਥ ਜਾਂ ਸਿਕਸਥ ਦੀ ਆ, ਦੋ ਹਜ਼ਾਰ ਤੇਈ, ਅਠਾਈ ਇੱਕ ਦੋ ਹਜ਼ਾਰ ਤੇਈ, ਬੜੀ ਪੁਰਾਣੀ ਆ, ਸਾਲ ਪੁਰਾਣੀ ਆ।
ਆ ਲੱਕੜ ਰੱਖ ਵਿੱਚ।
ਓਏ ਰੁਕ ਜਾ, ਇਹਨੂੰ ਮੈਂ ਉਹ ਭਰਾਵਾ ਸੈੱਟ ਕਰਨ ਲਈ ਰੱਖੀ, ਬਾਅਦ ਚ ਪਾਉਨੇ ਆ।
ਰੱਖ ਦੇ, ਰੱਖ ਦੇ, ਕੁੱਖ ਨਹੀਂ ਹੁੰਦਾ। ਰਹਿੰਦੇ ਰਹਿੰਦੇ, ਬਸ ਕਰ।
ਬਸ ਕੀ ਕਰ ਓਏ।
ਭਾਵੇਂ ਡੈਡੀ ਨੂੰ ਕਹੋ ਕਿ ਅੰਗੀਠੀ ਲੈ ਆਉਣ।
ਮੈਂ ਦਾਦੀ ਮਾਂ ਨੂੰ ਕਹਿੰਦਾ ਹੁੰਦਾ, ਦਾਦੀ ਮਾਂ ਕਹਿੰਦੇ ਅੰਗੀਠੀ ਲਿਆਓ। ਮੈਂ ਡਰ ਜੇ ਅੰਗੀਠੀ ਛੱਡੋ ਯਾਰ, ਤੰਦੂਰ ਲਿਆ ਦੋ, ਉਹਨੂੰ ਦਾ ਹੀ ਆਣਾ।
ਲੈ ਤੰਦੂਰ ਦੇ ਉੱਤੇ ਤੇ ਰੋਟੀਆਂ ਬਣਾਈ ਦੀਆਂ ਆ, ਅੰਗੀਠੀ ਦੇ ਉੱਤੇ ਤੁਸੀਂ ਅੰਦਰ ਵੀ ਲੈ ਜਾਓਗੇ ਨਾ, ਨਿੱਘ ਆ ਜਾਂਦਾ ਕਮਰੇ 'ਚ, ਨਿੱਘਾ ਹੋ ਜਾਂਦਾ।
ਉਹ ਕੋਈ ਨਹੀਂ,
ਰਾਤ ਨੂੰ ਅੰਗੀਠੀ ਬਾਹਰ ਕੱਢ ਦਈਦੀ ਆ।
ਓਏ ਉਹ ਦੇ ਸੋਟੀ, ਉਹ ਪਲਾਸਟਿਕ ਦੇ ਦੇ।
ਚਲੋ ਕਦੀ ਚਾਟ ਲਈ ਨਹੀਂ ਹੁਣ ਆਪਾਂ।
ਲਈਏ।
ਨਹੀਂ,
ਜੁਗਾੜ ਹੋ ਗਿਆ ਲੱਕੜਾਂ ਲੱਕੜਾਂ ਦਾ।
ਉਹ ਗੁੱਸੇ ਨਾਲ।
ਓਏ ਆ ਗਈ ਆ।
ਗਜਰੇਲਾ ਕਿੰਨੇ ਬਣਾਉਣਾ ਆ? ਕਿੰਨੇ ਪੂਰਨੀਆਂ ਆ ਗਾਜਰਾਂ ਫਿਰ?
ਇਹ ਅੱਗ ਹੀ ਬੁੱਝ ਗਈ ਏ।
ਉਹ ਬਲਦੀ ਪਈ ਆ।
ਸੜ ਜਾ, ਉਹ ਬਲ ਗਈ ਓ।
ਗਾਜਰਾਂ ਕਿੰਨੇ ਪੂਰਨੀਆਂ ਆ?
ਮੈਂ ਬੋਲ
ਮੈਂ ਫਿਰ ਕੰਮ ਲੇਟ ਹੋ ਜਾਣਾ ਮੈਂ ਫਿਰ। ਆ ਜਾਓ ਫਟਾਫਟ ਥੱਲੇ ਤੇ ਜੇ ਹੈਲਪ ਕਰਾਉਣੀ ਆ ਤੇ ਕਰਵਾ ਦਿਓ ਮੇਰੇ ਨਾਲ। ਹੈਂ,
ਓਏ ਨਾ ਕਰ, ਨਾ ਕਰ, ਮੈਂ ਕਰਦਾ ਹੁਣ ਜੁਗਾੜ ਕਰਦਾ, ਰੁਕ।
ਆ ਜਾਓਗੇ ਫਿਰ? ਕਰ- ਮੈਂ ਨਹੀਂ ਤੇ ਆਪੇ ਕਰ ਲਵਾਂ।
ਆਇਆਂਗੇ।
ਆ ਜਾਓਗੇ, ਕਰ ਦੋਗੇ? ਗ- ਗਾਜਰਾਂ ਗ੍ਰੇਟ ਕਰ ਦੋਗੇ ਕਿ ਮੈਂ ਕਰ ਲਵਾਂ ਆਪੇ?
ਹੂੰ
ਛੇਤੀ ਛੇਤੀ ਦੱਸੋ ਮੈਨੂੰ। ਹੈਂ
ਹੌਲੀ ਹੌਲੀ ਯਾਰ, ਮਾਸੀ ਛੇਤੀ ਯਾਰ, ਰੁਕ।
ਪਵਨ, ਜਾਵਾਂ ਮੈਂ ਫਿਰ?
ਹੂੰ, ਜਾਓ ਜਾਓ, ਆ ਗਏ ਆਪਾਂ।
ਆ ਜਾਓਗੇ ਨਾ? ਚੰਗਾ ਫਿਰ, ਧਿਆਨ ਨਾਲ। ਅੱਛਾ,
ਇਹਨੂੰ ਪਤਾ ਕਿਵੇਂ ਬੋਲਣਾ ਈ ਹੈ? ਵੇਖੀ ਰੁਕ।
ਕਾਪੀ।
ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, welcome to my new video. So ਅਸੀਂ ਸਾਰੇ ਠੀਕ ਹਾਂ ਤਾਂ I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਇੱਧਰ ਸਾਡੇ ਲਵ ਬਰਡਸ ਬੈਠੇ ਹੋਏ ਆ ਠੰਡ ਦੇ ਵਿੱਚ, ਬਹੁਤ ਠੰਡ ਆ। ਆ ਵੇਖੋ। Hello, how are you? Hello. So ਅੱਜ ਨਾ ਬਹੁਤ ਜ਼ਿਆਦਾ ਠੰਡ ਆ, ਤਿੰਨ ਚਾਰ ਦਿਨਾਂ ਤੋਂ ਬਹੁਤ ਜ਼ਿਆਦਾ ਠੰਡ ਚੱਲ ਰਹੀ ਆ, ਹੱਥ ਵੀ ਸਿੱਧੇ ਨਹੀਂ ਹੁੰਦੇ। ਮੈਂ ਕਰ ਲਾਂ? ਲਿਆ ਮੈਂ ਕਰ ਦਿੰਨੀ ਆ।
ਨਹੀਂ,
ਹੈਂ, ਪਵਨ ਨੇ ਜਿਹੜੀਆਂ ਗਾਜਰਾਂ ਸੀਗੀਆਂ ਉਹ ਗ੍ਰੇਟ ਕਰ ਦਿੱਤੀਆਂ ਸੀਗੀਆਂ ਅਤੇ ਡੇਢ ਕਿਲੋ ਗਾਜਰਾਂ ਸੀਗੀਆਂ ਅਤੇ ਉਹਦੇ 'ਚੋਂ ਅੱਧਾ ਕਿਲੋ ਗਾਜਰਾਂ ਜਿਹੜੀਆਂ ਮੈਂ ਵੱਖਰੀਆਂ ਰੱਖ ਦਿੱਤੀਆਂ ਸੀ ਗਜਰੇਲਾ ਬਣਨ ਵਾਸਤੇ, ਕਿਉਂਕਿ ਘੱਟ ਮਿੱਠੇ ਵਾਲੀਆਂ ਬਣਾਉਣੀਆਂ, ਘੱਟ ਮਿੱਠੇ ਵਾਲਾ ਗਜਰੇਲਾ ਬਣਾਉਣਾ ਸੀਗਾ। ਅਤੇ ਦੂਸਰੀ ਸਾਈਡ ਮੈਂ ਕੜਾਹੀ ਦੇ ਵਿੱਚ ਪਾਇਆ ਆ ਤਿੰਨ ਚਮਚ ਦੇਸੀ ਘਿਓ ਅਤੇ ਉਹਦੇ ਵਿੱਚ ਮੈਂ ਨਾ ਦੋ ਹਰੀ ਇਲਾਚੀ ਜਿਹੜੀ ਆ ਉਹਨਾਂ ਨੂੰ ਕੁੱਟ ਕੇ ਅਤੇ ਉਹ ਪਾ ਦੇਣੀਆਂ ਆ ਅਤੇ ਨਾਲ ਹੀ ਫਿਰ ਜਿਹੜੀਆਂ ਗ੍ਰੇਟ ਕੀਤੀਆਂ ਹੋਈਆਂ ਗਾਜਰਾਂ ਆ ਉਹ ਪਾ ਦੇਣੀਆਂ ਆ। ਜਿਹੜਾ ਸੇਕ ਆ ਨਾ ਗੈਸ ਦਾ, ਉਹ ਲੋ ਟੂ ਮੀਡੀਅਮ ਰੱਖਣਾ ਆ, ਹਾਈ ਨਹੀਂ ਕਰਨਾ। ਗਾਜਰਾਂ ਨੂੰ ਜਿਹੜਾ ਆ ਸਭ ਤੋਂ ਪਹਿਲਾਂ ਮੈਂ ਘਿਓ ਦੇ ਵਿੱਚ ਭੁੰਨਣਾ ਆ। ਇਹਨੂੰ ਕੋਈ ਦਸ ਤੋਂ ਪੰਦਰਾਂ ਮਿੰਟ ਲੱਗ ਜਾਂਦੇ ਆ। ਗਾਜਰਾਂ ਜਿਹੜੀਆਂ ਥੋੜ੍ਹਾ ਜਿਹਾ ਪਾਣੀ ਰਿਲੀਜ਼ ਕਰਦੀਆਂ ਆ, ਜਦੋਂ ਪਾਣੀ ਸੁੱਕ ਜਾਊਗਾ ਉਦੋਂ ਤੱਕ ਜਿਹੜਾ ਗਾਜਰਾਂ ਨੂੰ ਭੁੰਨਣਾ ਆ। ਗਾਜਰਾਂ ਨੇ ਜਿਹੜਾ ਬਹੁਤ ਸਾਰਾ ਪਾਣੀ ਰਿਲੀਜ਼ ਕੀਤਾ ਸੀਗਾ ਅਤੇ ਤੁਸੀਂ ਦੇਖ ਸਕਦੇ ਹੋ ਕਿ ਕਲਰ ਵੀ ਇਹਨਾਂ ਦਾ ਚੇਂਜ ਹੋ ਗਿਆ ਆ। ਅਤੇ ਇਹਨੂੰ ਮੈਂ ਜਿਹੜਾ ਆ ਮਤਲਬ ਕਿ ਚੰਗੀ ਤਰ੍ਹਾਂ ਪਾਣੀ ਸੁਕਾਉਣ ਤੱਕ ਭੁੰਨ ਲਿਆ ਆ। ਅਤੇ ਹੁਣ ਜਿਹੜਾ ਆ ਇਹਦੇ ਵਿੱਚ ਪਾ ਦੇਣੀ ਆ ਚੀਨੀ। ਸੋ ਮੈਂ ਇੱਕ ਕੌਲੀ ਜਿਹੜੀ ਆ ਉਹ ਚੀਨੀ ਦੀ ਲਈ ਆ, ਮਤਲਬ ਕਿ ਇੱਕ ਕਿੱਲੋ ਗਾਜਰਾਂ ਦੇ ਵਿੱਚ ਇੱਕ ਕੱਪ ਚੀਨੀ ਅਤੇ ਉਹ ਪਾ ਦੇਣੀ ਆ। ਅਤੇ ਹੁਣ ਜਿਹੜਾ ਆ ਇਹਨਾਂ ਨੂੰ ਚੰਗੀ ਤਰ੍ਹਾਂ ਚੀਨੀ ਨੂੰ ਮਿਕਸ ਕਰ ਦੇਣਾ ਆ ਅਤੇ ਚੀਨੀ ਵੀ ਜਿਹੜੀ ਮੈਲਟ ਹੋ ਜਾਂਦੀ ਆ ਅਤੇ ਉਹ ਵੀ ਪਾਣੀ ਮਤਲਬ ਕਿ ਮਤਲਬ ਕਿ ਫਿਰ ਪਾਣੀ ਜਿਹਾ ਪਾਣੀ ਹੋ ਜਾਂਦਾ ਆ ਗਾਜਰਾਂ ਦੇ ਵਿੱਚ। ਅਤੇ ਫਿਰ ਜਿਹੜਾ ਗਾਜਰਾਂ ਨੂੰ ਓਨੀ ਦੇਰ ਭੁੰਨਣਾ ਆ ਜਿੰਨੀ ਦੇਰ ਫਿਰ ਗਾਜਰਾਂ ਜਿਹੜੀਆਂ ਆ ਉਹ ਖੁਸ਼ਕ ਨਹੀਂ ਹੋ ਜਾਂਦੀਆਂ। ਮਤਲਬ ਕਿ ਮੈਲਟ ਕੀਤੀ ਹੋਈ ਚੀਨੀ ਜਿਹੜੀ ਆ ਉਹ ਵੀ ਉਹਦਾ ਪਾਣੀ ਵੀ ਜਿਹੜਾ ਸੁੱਕ ਜਾਣਾ ਚਾਹੀਦਾ ਆ ਅਤੇ ਗਾਜਰਾਂ ਨੂੰ ਹੁਣ ਜਿਹੜਾ ਆ ਉਹ ਚੀਨੀ ਵਿੱਚ ਭੁੰਨਣਾ ਆ। ਇਸ ਇਸ ਪ੍ਰੋਸੈਸ ਨੂੰ ਵੀ ਜਿਹੜਾ ਆ ਦਸ ਤੋਂ ਪੰਦਰਾਂ ਮਿੰਟ ਜਿਹੜੇ ਲੱਗ ਜਾਂਦੇ ਆ। ਜਦੋਂ ਗਾਜਰਾਂ ਖੁਸ਼ਕ ਹੋ ਗਈਆਂ ਉਦੋਂ ਮੈਂ ਇਹਦੇ ਵਿੱਚ ਪਾ ਦਿੱਤੀ ਅੱਧੀ ਕੌਲੀ ਮਲਾਈ ਦੀ ਅਤੇ ਦੋ ਕੌਲੀਆਂ ਦੁੱਧ ਦੀਆਂ। ਅਤੇ ਫਿਰ ਇਹਨੂੰ ਜਿਹੜਾ ਆ ਉਹ ਚੰਗੀ ਤਰ੍ਹਾਂ ਮਿਕਸ ਕਰਕੇ ਓਨੀ ਦੇਰ ਭੁੰਨਣਾ ਆ ਜਿੰਨੀ ਦੇਰ ਜਿਹੜਾ ਆ ਉਹ ਫਿਰ ਗਾਜਰਾਂ ਜਿਹੜੀਆਂ ਆ ਉਹ ਖੁਸ਼ਕ ਨਹੀਂ ਹੋ ਜਾਂਦੀਆਂ। ਪੂਰਾ ਟਾਈਮ ਲੱਗਣ ਨੂੰ ਜਿਹੜਾ ਆ ਉਹ ਕੋਈ ਪੰਤਾਲੀ ਮਿੰਟ ਜਿਹੜੇ ਲੱਗ ਜਾਂਦੇ ਆ। ਸੋ ਮੈਂ ਵਿੱਚ ਡਰਾਈ ਫਰੂਟ ਵੀ ਜਿਹੜਾ ਪਾ ਦਿੱਤਾ ਆ, ਆਪਣੀ ਮਰਜ਼ੀ ਅਨੁਸਾਰ ਤੁਸੀਂ ਡਰਾਈ ਫਰੂਟ ਪਾ ਸਕਦੇ ਹੋ। ਡਰਾਈ ਫਰੂਟ ਪਾਉਣ ਤੋਂ ਬਾਅਦ ਜਿਹੜਾ ਆ ਸਿਰਫ ਪੰਜ ਮਿੰਟ ਵਾਸਤੇ ਭੁੰਨਣਾ ਆ। ਸੋ ਗਜਰੇਲਾ ਬਣ ਕੇ ਤਿਆਰ ਹੋ ਗਿਆ ਸੀ ਅਤੇ ਸਾਰਿਆਂ ਨੇ ਖਾ ਵੀ ਲਿਆ ਸੀਗਾ। ਅਤੇ ਪਰ ਅਗਰ ਤੁਸੀਂ ਗਜਰੇਲੇ ਨੂੰ ਹੋਰ ਟੇਸਟੀ ਬਣਾਉਣਾ ਚਾਹੁੰਦੇ ਹੋ ਤਾਂ ਗਜਰੇਲੇ ਨੂੰ ਜਿਹੜਾ ਆ ਉਹ ਤਵੇ 'ਤੇ ਪਾ ਕੇ ਇੱਕ ਵਾਰੀ ਗਰਮ ਕਰੋ ਅਤੇ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਫਿਰ ਗਜਰੇਲਾ ਖਾਓ ਅਤੇ ਗਜਰੇਲੇ ਦਾ ਟੇਸਟ ਜਿਹੜਾ ਬਹੁਤ ਹੀ ਵੱਧ ਜਾਂਦਾ ਆ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਠੰਡ ਬਹੁਤ ਜ਼ਿਆਦਾ ਆ ਅਤੇ ਜਦੋਂ ਅਸੀਂ ਕੋਈ ਵੀ ਚੀਜ਼ ਕੁੱਕ ਕਰਦੇ ਹਾਂ ਤਾਂ ਬਹੁਤ ਹੀ ਜਲਦੀ ਜਿਹੜੀ ਆ ਉਹ ਠੰਡੀ ਹੋ ਜਾਂਦੀ ਆ। ਸੋ ਅੱਜ ਮੇਰੇ ਹਸਬੈਂਡ ਅਤੇ ਮੇਰਾ ਜਿਹੜਾ ਬੇਟਾ ਆ ਉਹ ਗੁਰਦੁਆਰਾ ਸਾਹਿਬ ਗਏ ਹੋਏ ਸੀਗੇ। ਸੋ ਮੈਨੂੰ ਨਾ ਇਹ ਗਿਫਟ ਮਿਲਿਆ ਸੀਗਾ, ਜੇ ਪੀ ਦਾ ਪਾਵਰ ਵਾਰਮਰ ਆ, ਅਤੇ ਮੈਂ ਸੋਚਿਆ ਕਿ ਉਹਨਾਂ ਇਹਨੂੰ ਯੂਜ਼ ਕਰ ਲਿਆ ਜਾਵੇ। ਮੈਂ ਉਹਨਾਂ ਦਾ ਜਿਹੜਾ ਡਿਨਰ ਆ ਉਹ ਇਹਦੇ ਵਿੱਚ ਪਾ ਕੇ ਰੱਖ ਦਿੰਦੀ ਹਾਂ ਤਾਂ ਕਿ ਉਹਨਾਂ ਦੇ ਆਉਣ ਤੱਕ ਜਿਹੜਾ ਆ ਇਹ ਗਰ ਉਹਨਾਂ ਦਾ ਜਿਹੜਾ ਡਿਨਰ ਆ ਉਹ ਗਰਮ ਰਹੂਗਾ। ਸੋ ਇਹ ਇਲੈਕਟ੍ਰੋਨਿਕ ਆ, ਇਹਦੇ ਵਿੱਚ ਨਾ ਦੋ ਬਾਊਲ ਹੈਗੇ ਆ ਅਤੇ ਵਿਦ ਲਿਡ, ਮਤਲਬ ਕਿ ਦੋ ਬਾਊਲ ਜਿਹੜੇ ਆ ਇਹਨਾਂ ਲਿਡ ਦੇ ਨਾਲ ਆ ਅਤੇ ਲਿਡ ਜਿਹੜੇ ਆ ਉਹ ਗਲਾਸ ਦੇ ਆ। ਸਭ ਤੋਂ ਪਹਿਲਾਂ ਮੈਂ ਜਿਹੜੇ ਬਾਊਲ ਆ ਅਤੇ ਲਿਡ ਆ ਇਹਨਾਂ ਨੂੰ ਪਹਿਲਾਂ ਮੈਂ ਧੋ ਲਊਂਗੀ, ਕਿਉਂਕਿ ਹੈ ਨਾ ਮੈਂ ਪਹਿਲੀ ਵਾਰੀ ਯੂਜ਼ ਕਰਨ ਲੱਗੀ ਹਾਂ। ਸੋ ਮੈਂ ਪਹਿਲਾਂ ਚੰਗੀ ਤਰ੍ਹਾਂ ਇਹਨੂੰ ਵਾਸ਼ ਕਰਕੇ ਅਤੇ ਇਹਨੂੰ ਡਰਾਈ ਕਰ ਲਊਂਗੀ। ਮੈਂ ਮਤਲਬ ਕਿ ਨਾਲੇ ਤੁਹਾਨੂੰ ਦੱਸਾਂਗੀ ਕਿ ਇਹ ਕਿਵੇਂ ਦਾ ਆ। ਸੋ ਇਹ ਜਿਹੜਾ ਆ ਇਹ ਜੇ ਪੀ ਕੰਪਨੀ ਦਾ ਆ, New improved technology reheat your meal electrically. ਸੋ ਅੱਜ ਇਹਨੂੰ ਜਿਹੜਾ ਆ ਉਹ ਮੈਂ ਟਰਾਈ ਕਰਕੇ ਵੇਖੂੰਗੀ। ਸਭ ਤੋਂ ਪਹਿਲਾਂ ਮੈਂ ਜਿਹੜੇ ਡੂੰਘੇ ਧੋ ਲੈਂਦੀ ਹਾਂ, ਮਤਲਬ ਕਿ ਬਾਊਲ ਜਿਹੜੇ ਉਹ ਧੋ ਲੈਂਦੀ ਹਾਂ। ਇਹਦੇ ਉੱਪਰ ਨਾ ਕਿਊਸ਼ਨ ਦਿੱਤੇ ਹੋਏ ਆ ਕਿ ਨਾ ਤਾਂ ਇਹਨੂੰ ਸਟੀਲ ਬਾਊਲ ਤੋਂ ਬਗੈਰ ਚਲਾਉਣਾ ਆ ਅਤੇ ਨਾ ਹੀ ਬਿਨਾਂ ਫੂਡ ਦੇ ਚਲਾਉਣਾ ਆ, ਮਤਲਬ ਕਿ ਇਹਨੂੰ ਖਾਲੀ ਨਹੀਂ ਚਲਾਉਣਾ ਅਤੇ ਇਹਦੇ ਵਿੱਚ ਜਿਹੜਾ ਆ ਉਹ ਫੂਡ ਪਾ ਕੇ ਫਿਰ ਇਹਨੂੰ ਚਲਾਉਣਾ ਆ। ਅਤੇ ਸਭ ਤੋਂ ਪਹਿਲਾਂ ਮੈਂ ਇਹਦੀ ਜਿਹੜੀ ਵਾਇਰ ਆ ਉਹ ਕੱਢ ਲੂੰਗੀ। ਮੇਰੇ ਕੋਲ ਨਾ ਜਿਹੜਾ ਵਾਇਰ ਜਿਹਦੇ ਵਿੱਚ ਰੱਖੀ ਸੀ ਨਾ ਉਹਦਾ ਢੱਕਣ ਟੁੱਟ ਗਿਆ ਸੀਗਾ। ਅਤੇ ਫਿਰ ਮੈਂ ਇਹਦੇ ਵਿੱਚ ਫੂਡ ਪਾ ਕੇ ਅਤੇ ਮੈਨੂੰ ਜਿਹੜਾ ਔਨ ਕਰ ਦੂੰਗੀ। ਮੈਂ ਬਣਾਏ ਸੀਗੇ ਦਾਲ ਚੌਲ ਅਤੇ ਅੱਜ ਜਿਹੜੀ ਠੰਡ ਵੀ ਬਹੁਤ ਜ਼ਿਆਦਾ ਸੀਗਾ, ਜਿਵੇਂ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਆ, ਬਹੁਤ ਜ਼ਿਆਦਾ ਠੰਡ ਸੀਗੀ ਅਤੇ ਬਹੁਤ ਹੀ ਜਲਦੀ ਜਿਹੜਾ ਫੂਡ ਆ ਉਹ ਠੰਡਾ ਹੋ ਜਾਂਦਾ ਆ।
ਸੋ ਮੈਂ ਇਹਦੇ ਵਿੱਚ ਦਾਲ ਚੌਲ ਪਾ ਕੇ ਰੱਖ ਦਿੱਤੇ ਸੀਗੇ ਅਤੇ ਪੰਦਰਾਂ ਮਿੰਟਾਂ ਬਾਅਦ ਜਿਹੜੀ ਆ ਉਹ ਦੋਨੋਂ ਚੀਜ਼ਾਂ ਜਿਹੜੀਆਂ ਗਰਮ ਹੋ ਗਈਆਂ ਸੀਗੀਆਂ। ਮੈਂ ਬਾਹਰੋਂ ਹੀ ਹੱਥ ਲਗਾ ਕੇ ਚੈੱਕ ਕਰਕੇ ਵੇਖਦੀ ਪਈ ਸੀਗੀ ਕਿ ਗਰਮ ਹੋਇਆ ਕਿ ਨਹੀਂ ਹੋਇਆ। ਬਹੁਤ ਹੀ ਵਧੀਆ ਤਰੀਕੇ ਨਾਲ ਦਾਲ ਵੀ ਗਰਮ ਹੋ ਗਈ ਸੀ ਅਤੇ ਚੌਲ ਵੀ ਗਰਮ ਹੋ ਗਏ ਸੀਗੇ। ਅਤੇ ਇਹ ਸੀ ਮੇਰੀ ਅੱਜ ਦੀ ਵੀਡੀਓ ਅਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਪਸੰਦ ਆਈ ਹੋਊਗੀ। ਜੇ ਪਸੰਦ ਆਈ ਹੋਵੇ, please like, share and subscribe, and thank you for watching.